ਪਿੰਡ ਹੇੜੀਆ ਵਿਖੇ ਦਰਬਾਰ ਸਿੱਧ ਚਾਨੋ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ 10 ਅਗਸਤ ਨੂੰ ਸਾਲਾਨਾ ਜੋੜ ਮੇਲਾ ਡੇਰੇ ਦੇ ਮੁੱਖ ਸੇਵਾਦਾਰ ਹਰਜਿੰਦਰ ਕੁਮਾਰ ਹੇੜੀਆਂ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਮੁੱਖ ਸੇਵਾਦਾਰ ਹਰਜਿੰਦਰ ਕੁਮਾਰ ਹੇੜੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਉਨ੍ਹਾਂ ਦੱਸਿਆ ਕਿ ਦਰਬਾਰ ਬਾਬਾ ਸਿੱਧ ਚਾਨੋ ਜੀ ਦੇ ਨਵੀਂ ਇਮਾਰਤ ਦੀ ਉਸਾਰੀ ਲਈ ਕਾਰ ਸੇਵਾ ਚੱਲ ਰਹੀ ਹੈ। ਉਨ੍ਹਾਂ ਨੇ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ, ਦਰਬਾਰ ਬਾਬਾ ਸਿੱਧ ਚਾਨੋ ਜੀ ਦੀ ਚੱਲ ਰਹੀ ਕਾਰ ਸੇਵਾ ਆਪਣਾ ਯੋਗਦਾਨ ਪਾਉਣ ਦੀ ਅਪੀਲ ਕੀਤੀ। ਉਨ੍ਹਾਂ ਦੱਸਿਆ ਕਿ 10 ਅਗਸਤ ਰਾਤ ਨੂੰ ਵਿੱਕੀ ਕਵਾਲ ਐਂਡ ਪਾਰਟੀ ਰਾਤ ਨੂੰ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਇਸ ਮੌਕੇ ਹਰਜਿੰਦਰ ਸਿੰਘ ਪਟੋਏ ਮੁੱਖ ਸੇਵਾਦਾਰ, ਪਰਮਜੀਤ ਕਲੇਰ, ਸੋਮ ਪ੍ਰਕਾਸ਼, ਡਿੰਪਲ ਕੁਮਾਰ, ਕੀਮਤੀ ਲਾਲ, ਸਮਰ, ਏਕਮ ਬੰਗਾ, ਹਰਜੋਤ ਪਟੋਏ, ਅਵਤਾਰ ਸਿੰਘ, ਅਰਸ਼ਦੀਪ, ਸਾਗਰ ਹੀਰਾ, ਕੁਲਵਿੰਦਰ ਸਿੰਘ ਪਟੋਏ, ਭਾਗ ਮੱਲ, ਸਰਵਣ ਕੁਮਾਰ, ਬਲਵੀਰ ਖਾਲਸਾ ਆਦਿ ਹਾਜ਼ਰ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਜੈਕਾਰਾ ਬਲੀਆਂ ਦੇ ਬਲੀ ਸਿੱਧ ਚਾਨੋ ਸੱਚੀ ਸਰਕਾਰ ਕੀ ਜੈ, ਦਰਬਾਰ ਕੀ ਜੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਪੂਰੇ ਇਲਾਕਾ ਸੰਗਤਾਂ ਨੂੰ, ਨਗਰ ਹੇੜੀਆਂ ਸੰਗਤਾਂ ਨੂੰ, ਪੂਰੇ ਵਰਲਡ ਦੀਆਂ ਸੰਗਤਾਂ ਨੂੰ ਨਿਮਰਤਾ ਸਾਹਿਤ ਦੋਨੇ ਹੱਥ ਜੋੜ ਕੇ ਦਰਬਾਰ ਬਲੀਆਂ ਦੇ ਬਲੀ, ਸਿੱਧ ਬਲੀ ਸਿੱਧ ਚਾਨੋ ਸੱਚੀ ਸਰਕਾਰ ਦਰਬਾਰ ਤੋਂ ਪੂਰੇ ਵਰਲਡ ਦੀਆਂ ਸੰਗਤਾਂ ਨੂੰ ਨਿਮਰਤਾ ਸਾਹਿਤ ਬੇਨਤੀ ਹੈ ਕਿ ਬਾਬਾ ਸਿੱਧ ਚਾਨੋ ਜੀ ਦਾ ਦਰਬਾਰ ਪਿੰਡ ਹੇੜੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਬਣ ਰਿਹਾ ਹੈ ਜੀ, ਕਾਰ ਸੇਵਾ ਚੱਲ ਰਹੀ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਾਉਣ ਮਹੀਨੇ ਦਾ ਆਖਰੀ ਐਤਵਾਰ, 10 ਤਰੀਕ, 8ਵਾਂ ਮਹੀਨਾ, ਬਾਬਾ ਸਿੱਧ ਚਾਨੋ ਜੀ ਦਾ ਭੰਡਾਰਾ ਚੂਰਮਾ ਛਿੱਟੇ ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਜੀਆਂ ਜੰਤੂਆਂ ਦੀ, ਮਾਲ ਡੰਗਰਾਂ ਦੀ, ਪਰਦੇਸੀਆਂ ਦੀ ਸੁੱਖ ਸ਼ਾਂਤੀ ਵਾਸਤੇ, ਪੂਰੇ ਵਰਲਡ ਦੀ ਸੁੱਖ ਸ਼ਾਂਤੀ ਵਾਸਤੇ, ਸਭ ਦੇ ਭਲੇ ਦੀ ਸੁੱਖ ਸ਼ਾਂਤੀ ਵਾਸਤੇ ਪਿੰਡ ਹੇੜੀਆਂ ਬਾਬਾ ਸਿੱਧ ਚੰਦ ਦਰਬਾਰ ਤੇ ਬਾਬਾ ਰਾਣਾ ਜੀ ਭਗਤ ਜੀ ਪਹੁੰਚ ਰਹੇ ਹਨ। 10 ਅਗਸਤ ਨੂੰ ਸਮੂਹ ਸੰਗਤਾਂ ਨੇ ਇਸ ਮਹਾਨ ਭੰਡਾਰੇ ਵਿੱਚ ਪਹੁੰਚਣਾ, ਮਨ ਧਨ ਦੇ ਨਾਲ ਸੇਵਾ ਕਰਨੀ ਆ। ਕਾਰ ਸੇਵਾ ਵੀ ਚੱਲ ਰਹੀ ਬਾਬਾ ਜੀ ਦਰਬਾਰ ਦੀ, ਉਹਦੀ ਵੀ ਸੇਵਾ ਕਰਨੀ ਆ। ਤੇ 10 ਅਗਸਤ ਨੂੰ ਮਹਿਫਲ ਸੂਫੀ ਕਲਾਮ ਕਵਾਲ ਐਂਡ ਪਾਰਟੀ ਵਿੱਕੀ ਟਾਂਡੇ ਵਾਲੇ ਪਹੁੰਚ ਰਹੇ ਹਨ। ਸੰਗਤਾਂ ਨੂੰ ਬਾਬਾ ਸਿੱਧ ਚੰਨੋ ਦੇ ਜੀਵਨ ਬਾਰੇ ਉਹਨਾਂ ਦੀਆਂ ਕਵਾਲੀਆਂ ਗਾ ਕੇ ਨਿਹਾਲ ਕਰਨਗੇ।
ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਸਕੈਨਰ ਨੰਬਰ ਸਾਡਾ 82644 57108, 82644 57108 ਸਕੈਨਿੰਗ ਚੱਲਦੇ ਆ, ਇਸ ਦੇ ਉੱਤੇ ਆਨਲਾਈਨ ਸੇਵਾ ਭੇਜ ਸਕਦੇ ਹਨ। ਕਨੈਕਟ ਨੰਬਰ 99687 57108, 99687 57108 ਤੇ ਕਨੈਕਟ ਕਰ ਸਕਦੇ ਆ। ਸਮੂਹ ਵਰਲਡ ਦੀਆਂ ਸੰਗਤਾਂ ਨੂੰ, ਐਨਆਰ ਵੀਰਾਂ ਨੂੰ, ਇਲਾਕਾ ਸੰਗਤਾਂ ਨੂੰ, ਨਗਰ ਹੇੜੀਆਂ ਸੰਗਤਾਂ ਨੂੰ ਇਹ ਜੋ ਸਮਾਗਮ ਪੂਰੇ ਨਗਰ ਦੀਆਂ ਸੰਗਤਾਂ ਅਤੇ ਗ੍ਰਾਮ ਪੰਚਾਇਤ, ਇਲਾਕਾ ਸੰਗਤਾਂ ਦੇ ਐਨਆਰ ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਫਿਰ ਨਿਮਰਤਾ ਸੇ ਬੇਨਤੀ ਹੈ ਕਿ 10 ਅਗਸਤ ਨੂੰ ਪਿੰਡ ਹੇੜੀਆਂ ਵਿਖੇ ਦਿਨ ਐਤਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ, ਬਾਬਾ ਜੀ ਦਾ ਭੰਡਾਰਾ ਅਤੇ ਸੇਵਾ ਕਰਨੀ ਅਤੇ ਮਹਿਫਲ ਦੇ ਵਿੱਚ ਆਪਣੀ ਰੌਣਕਾਂ ਨੂੰ ਵਧਾਉਣਾ। ਜੈਕਾਰਾ ਬਲੀਆਂ ਦੇ ਬਲੀ, ਸਿੱਧ ਬਲੀ, ਸਿੱਧ ਚੰਨ ਸੱਚੀ ਸਰਕਾਰ ਕੀ ਹੈ, ਦਰਬਾਰ ਕੀ ਹੈ।